ਝਿੰਗੜਾ, ਪਿੰਗੜਾ, ਜਿੰਗੜਾ, ਜਾਲਪਾ।
ਲਾ ਝਿੰਗੜਾ ਹੋਵੇ ਲਿੰਗ, ਝਿੰਗ ਨਾ ਹੋਵੇ। ਝਿੰਗੜਾ ਉਹ ਹੁੰਦਾ, ਉਹ ਚ ਕਹਿੰਦਾ ਚਿੰਬੜ ਚਿੰਬੜ ਗਈ ਝਿੰਗ, ਮੰਨਣਾ ਹੈ ਨਹੀਂ। ਅਜੇ ਮੈਂ ਆਏ ਨੇ ਹੁਣ ਮਿਸ਼ਨਰੀ ਸਾਰੇ ਚੰਗੇ ਨੇ, ਮੰਨਣਾ ਵੀ ਨਹੀਂ ਹੈ, ਚਿੰਬੜੇ ਵੀ ਰਹਿਣੇ, ਮੰਨਣਾ ਵੀ ਹੈ ਨਹੀਂ।
ਚੰਬੜੇ ਵੀ ਰਹਿਣਾ ਮੈਲੀ।
ਇਹ ਝਿੰਗ ਨੇ। ਆਦਮੀ ਤਾਂ ਕਹਿੰਦੇ ਹੋਵੇ ਪਰ ਝਿੰਗ ਨਾ ਹੋਵੇ। ਜੇ ਆਦਮੀ ਦੀ ਜੂਨ 'ਚ ਝਿੰਗ ਹੋ ਗਿਆ, ਝਿੰਗ ਤਾਂ ਕੋਈ ਬੇਰੀ ਤਾਂ ਘਰ ਨਹੀਂ, ਕਹਿੰਦੇ ਨੇ ਵੀ ਘਰ ਦੇ ਨੇੜੇ ਨਹੀਂ ਚਾਹੀਦੀ ਬੇਰੀ, ਪੱਗ ਲਾ ਦਿੰਦੀ ਹੈ। ਸਾਰਿਆਂ ਦੀ ਪੱਗ ਲਾਤੀ ਇਹਨਾਂ ਨੇ।
ਬੇਰੀ ਨਹੀਂ ਲਾਈ।
ਹਾਂ ਹਾਂਜੀ,
ਪਿੰਗੜਾ, ਜਿੰਗੜਾ, ਜਾਲਪਾ।
ਇਹ ਬੇਰੀ ਜੇ ਅਟੈਕ ਕਰਨਾ ਤੇ ਬੇਰੀ ਤੇ ਕਰਦੇ, Dasam Granth ਤੇ ਕਾਹਤੇ ਕੀਤਾ? ਜਿਹੜੀ ਜਾਇਜ਼ ਗਲਤੀ ਉਹ ਤੇ ਤਾਂ ਅਟੈਕ ਨਹੀਂ ਕੀਤਾ। ਭਾਈ ਗੁਰਦਾਸ ਦੀਆਂ ਬਾਰਾਂ ਤੇ ਤਾਂ ਅਟੈਕ ਨਹੀਂ ਕੀਤਾ, ਜਿਹੜੀ ਉਹਨੇ ਲਿਖੀ ਹੀ ਨਹੀਂ, ਉਹ ਤਾਂ ਆਪ ਪ੍ਰਚਾਰ ਕਰਦੇ ਨੇ। ਇਹ ਸਭ ਕੁਝ ਇਹਨਾਂ ਦੇ ਕਰਾਇਆ ਹੋਇਆ।
ਚੰਗਾ।
ਹਾਂ, ਇਹਨਾਂ ਦਾ ਪ੍ਰਚਾਰ ਕਰਾਇਆ ਹੋਇਆ। ਹੁਣ ਪਿੱਛੇ ਹਟ ਕੇ ਜਾਂ ਗੋਲਕ ਤੋਂ ਧੱਕ ਤੇ ਪਰੇ ਹੁਣ ਰੌਲਾ ਪਾਉਣ ਲੱਗ ਗਏ। ਜੇ ਗੋਲਕ ਇਹਨਾਂ ਕੋਲ ਹੁੰਦੀ ਫਿਰ ਤਾਂ ਕੋਈ ਰੌਲਾ ਹੀ ਨਹੀਂ ਸੀ, ਸਭ ਕੁਝ ਠੀਕ ਸੀ, ਫਿਰ ਫਿਰ ਨਹੀਂ ਸੀ ਕੋਈ ਰੌਲਾ। ਹਾਂ, ਚਿੰਗੜਾ, ਚਿੰਗੜਾ, ਪਿੰਗੜਾ, ਜਿੰਗੜਾ।
ਪਿੰਗੜਾ, ਜਿੰਗੜਾ।
ਜਿੰਗੜਾ ਵੀ ਮਤਲਬ ਹੈ ਝਗੜਾਲੂ। ਝਿੰਗ ਤਾਂ ਵੈਸੇ ਝਗੜਾਲੂ ਨਹੀਂ ਹੈ ਬਹੁਤੀ, ਉਹ ਮੰਨਣਾ ਨਹੀਂ ਮੈਂ ਨਾ ਮਾਨੂ ਵਾਲਾ ਜਿਹੜਾ ਚੰਗਾ, ਉਹ ਗਾਹਾਂ ਤੇ ਨਹੀਂ ਕੁਛ ਕਰਦਾ। ਝਿੰਗ ਤਾਂ ਮੈਂ ਨਾ ਮਾਨੂ ਵਾਲੇ ਨੇ, ਜਿੰਗੜਾ ਨੇ ਤਰਕਸ਼ੀਲਾ ਮੰਗੂ ਨਹੀਂ ਕੁਛ ਕਰਦੇ ਵੀ ਨੇ ਉਹ, ਮਤਲਬ ਹੈ ਉਹਨਾਂ ਕੋਲ ਨੌਲੇਜ ਵੀ ਹੈ ਕੁਛ, ਜਿਵੇਂ ਸਾਇੰਸਦਾਨ ਨੇ ਹੋਰ ਨੇ, ਉਹ ਫਿਰ ਮੰਨ ਵੀ ਲੈਂਦੇ ਨੇ। ਆਪਣਾ ਗਿਆਨ ਹੈ ਉਹ ਆਪਣੇ ਜਿੰਨੀ ਸ਼ੰਕਾ ਸ਼ੰਕਾ ਦੂਰ ਕਰਾਉਣੀ ਹੋਰ ਗੱਲ ਹੈ। ਸ਼ੰਕਾ ਮੈਨੂੰ ਹੈ ਹੀ ਨਹੀਂ, ਮੈਂ ਸ਼ੰਕਾ ਪਾਉਣ ਵਾਲਿਆਂ ਚ ਹਾਂ, ਫਿਰ ਮੈਂ ਬਹਿਸ ਕਰਦਾ ਝਿੰਗ ਨੇ। ਸ਼ੰਕਾ ਦਾ ਆਪ ਪਾਉਂਦੇ ਨੇ, ਉਹਨਾਂ ਦਾ ਕੰਮ ਹੈ ਸ਼ੰਕਾ ਪਾਉਣਾ। ਜਦੋਂ ਸ਼ੰਕਾ ਨੂੰ ਕੱਢਦੇ ਨੇ ਫਿਰ ਉਹ ਝਿੰਗ ਵਾਂਗ ਚਿੰਬੜਦੇ ਨੇ। ਸ਼ੰਕਾ ਤਾਂ ਨਹੀਂ, ਸ਼ੰਕਾ ਤਾਂ ਹੱਕ 'ਚ ਖੜੇ ਨੇ, ਉਹ ਕਹਿ ਨਹੀਂ ਸਕਦੇ ਅਸੀਂ ਹੱਕ 'ਚ। ਗਲਤ ਕੰਮ ਕਰਦਾ ਹਟਣਾ ਨਹੀਂ ਉਹ ਤੇ, ਉਹ ਚੰਗੇ ਆ ਹੋਰ ਕੀ ਹੈ। ਤਾਂ ਹੀ ਹੋਵੇ ਲਿੰਗ ਝਿੰਗ ਨਾ ਹੋਵੇ, ਇਹ ਜਿਹਦਾ ਕੀ ਫਾਇਦਾ। ਪਤਾ ਵੀ ਹੈ ਵੀ ਇਹ ਕੰਮ ਗਲਤ ਹੈ, ਫਿਰ ਵੀ ਨਹੀਂ ਛੱਡਣਾ। ਪਤਾ ਲੱਗੇ ਤੋਂ ਬਾਅਦ ਵੀ ਇਹ ਕੰਮ ਗਲਤ ਹੈ। ਆ ਵਾਹਿਗੁਰੂ ਵਾਹਿਗੁਰੂ ਵਾਲੇ ਨੇ, ਇਹ ਝਿੰਗ ਵਾਲੀ ਉਹ ਗੱਲ ਹੈ, ਹੋਰ ਕੀ ਹੈ, ਉਹਨਾਂ ਦੇ ਚੇਲੇ ਨੇ। ਪਤਾ ਵੀ ਕੁਛ ਨਹੀਂ ਫਿਰ ਵੀ ਨਹੀਂ ਹਟਣਾ, ਵੀ ਆਪਾਂ ਨੇ ਹਟਣਾ ਨਹੀਂ ਇਸ ਕੰਮ ਤੋਂ, ਆਪਣੀ ਬੇਇੱਜ਼ਤੀ ਹੈ। ਉਹ ਜੀਵਨ ਖਰਾਬ ਹੋ ਜਾਊਗਾ, ਬੇਇੱਜ਼ਤੀ ਹੈ ਤੁਹਾਡੀ, ਰੱਖੋ ਆਪਣੀ ਇੱਜ਼ਤ ਨੂੰ। ਇੱਜ਼ਤ ਤਾਂ ਗਾਹਾਂ ਜਾ ਕੇ ਪਤਾ ਲੱਗੂ, ਇੱਜ਼ਤ ਔਰ ਬੇਇੱਜ਼ਤੀ ਦਾ। ਇੱਜ਼ਤ ਇੱਥੇ ਸੰਸਾਰ ਦੇ ਵਿੱਚ ਇੱਜ਼ਤ ਬੇਇੱਜ਼ਤੀ ਕੀ ਹੈ?
ਜਿਹਨੇ ਸੰਸਾਰ ਦੀ ਇੱਜ਼ਤ ਬੇਇੱਜ਼ਤੀ ਨੂੰ ਇੱਜ਼ਤ ਕਰਕੇ ਜਾਂ ਬੇਇੱਜ਼ਤੀ ਇੱਜ਼ਤ ਬੇਇੱਜ਼ਤੀ ਦੇ ਡਰ ਤੋਂ Gurmat ਛੱਡਤੀ, ਉਹਨੇ ਰੱਖ ਕੀ ਲਿਆ ਪੱਲੇ? ਉਹਦਾ ਤਾਂ ਉਹਨੂੰ ਇਹ ਨਹੀਂ ਪਤਾ ਵੀ ਸਾਡਾ ਹੀ ਨੁਕਸਾਨ ਹੈ, ਕੱਖ ਵੀ ਨਹੀਂ ਰਹਿਣਾ ਪੱਲੇ।